ਪੰਥਕ ਹਾਲਾਤਾਂ ਦੇ ਵਿੱਚ ਇੱਕ ਨਵਾਂ ਫੇਰਬਦਲ ਦੇਖਣ ਨੂੰ ਮਿਲਿਆ, ਖਾਸ ਤੌਰ ਦੇ ਉੱਤੇ ਅੱਜ, ਕਿਉਂਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ SGPC ਪ੍ਰਧਾਨ ਅਸਤੀਫਾ ਦੇ ਗਏ ਨੇ। ਉਹਨਾਂ ਨੇ ਅਸਤੀਫਾ ਦੇ ਦਿੱਤਾ ਆ। ਹੁਣ ਇੱਕ ਸਿਨੈਰੀਓ ਉਸ ਵੇਲੇ ਇਦਾਂ ਦਾ ਪੈਦਾ ਹੋਇਆ ਸੀ ਜਦੋਂ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਜਾਂਦੇ ਨੇ, ਉਦੋਂ ਅਚਾਨਕ ਪੋਲੀਟੀਕਲ ਸਿਚੁਏਸ਼ਨ ਜਿਹੜੀ ਆ ਉਹ ਸਟੰਡ ਹੋ ਗਈ ਸੀ। ਪੂਰੇ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਇਸ ਵੇਲੇ ਇੱਕੋ ਹੀ ਚਰਚਾ ਚੱਲਦੀ ਪਈ ਹੈ ਕਿ ਜਿਵੇਂ ਸੁਖਬੀਰ ਸਿੰਘ ਬਾਦਲ ਵੇਰੀ ਅਚਾਨਕ ਹਾਲਾਤ ਬਦਲੇ ਸੀ, ਐਤਕੀ ਵੀ ਉਸੇ ਤਰ੍ਹਾਂ ਹਾਲਾਤ ਬਦਲੇ, ਉਸੇ ਪੇਸ ਦੇ ਵਿੱਚ ਹਾਲਾਤ ਬਦਲੇ ਹੈ। ਆਖਿਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਅਸਤੀਫਾ ਦੇਣ ਦੀ ਲੋੜ ਕਿਉਂ ਪੈ ਗਈ? ਇਹ ਸਭ ਕੁਝ ਹੋਇਆ ਕਿਉਂ ਹੈ? ਇਹਦੀ ਬਾਰੀਕੀ ਕੀ ਹੈ? ਇਹਨੂੰ ਸਮਝਣ ਦੀ ਲੋੜ ਹੈ ਔਰ ਉਸੇ ਵਾਸਤੇ ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਅਸਤੀਫਾ ਦੇ ਦਿੱਤਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ। ਅਜੇ ਤੱਕ ਤਾਂ ਮਹਿਜ਼ ਕਿਆਸਾਂ ਦੇ ਵਿੱਚ ਚਰਚਾਵਾਂ ਸੀ ਕਿ ਹੋ ਸਕਦਾ ਕਿ ਇਦਾਂ ਹੋ ਜਾਵੇ, ਜੇ ਹੋ ਜਾਵੇ ਤਾਂ ਕਈ ਕਹਿੰਦੇ ਸੀ ਚੰਗਾ ਵੀ ਹੋਊਗਾ। ਹੁਣ ਹਰਜਿੰਦਰ ਸਿੰਘ ਧਾਮੀ ਦੇ ਹੀ ਗਏ ਅਸਤੀਫਾ, ਇਹ ਕੀ ਕੀ ਕਾਰਨ ਰਹੇ?
ਦੇਖੋ ਸਾਹਿਬ ਸਿੰਘ ਜੀ, ਸਭ ਤੋਂ ਵੱਡੀ ਗੱਲ ਹੈ ਕਿ ਇਹ ਉਦੋਂ ਹੀ ਕਲੀਅਰ ਹੋ ਗਈ ਸੀ ਪਿਕਚਰ, ਤਸਵੀਰ ਸਾਫ਼ ਹੋ ਚੁੱਕੀ ਸੀ ਜਦੋਂ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਇੱਕ ਮੀਟਿੰਗ ਜਿਹੜੀ ਆ ਉਹ ਬੁਲਾ ਲਈ ਸੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਨੂੰ ਲੈ ਕੇ ਨਿਗਰਾਨ ਕਮੇਟੀ ਦੀ, ਜਿਹਦੇ 'ਚ ਸੱਤ ਮੈਂਬਰ ਸ਼ਾਮਲ ਸਨ ਔਰ ਇਕਬਾਲ ਸਿੰਘ ਝੁੰਦਾ, ਗੁਰਪ੍ਰਤਾਪ ਸਿੰਘ ਵਡਾਲਾ, ਮਨਪ੍ਰੀਤ ਸਿੰਘ ਇਆਲੀ ਤੇ ਨਾਲ ਜਥੇਦਾਰ ਸੰਤਾ ਸਿੰਘ ਉਮੈਦਪੁਰੀ ਸਣੇ ਸੱਤ ਮੈਂਬਰ ਸਨ, ਕਿਰਪਾਲ ਸਿੰਘ ਬਡੂੰਗਰ ਸੀ। ਜਦੋਂ ਇੱਕ ਸਟੇਟਮੈਂਟ ਬਾਹਰ ਸਾਂਝੀ ਨਿਕਲ ਕੇ ਆਈ ਸੀ ਕਿ ਅਸੀਂ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਅਕਾਲ ਤਖਤ ਸਾਹਿਬ ਦੇ ਹੁਕਮ ਇਨ ਬਿਨ ਲਾਗੂ ਹੋਣੇ ਚਾਹੀਦੇ ਹੈ, ਉਸੇ ਦਿਨ ਮੈਨੂੰ ਸਮਝ ਲੱਗਣ ਲੱਗ ਪਿਆ ਸੀ ਕਿ ਹਰਜਿੰਦਰ ਸਿੰਘ ਧਾਮੀ ਹੋਰੀ ਜਿਹੜੇ ਆ, ਤੁਹਾਨੂੰ ਯਾਦ ਹੋਏਗਾ ਅਸੀਂ ਇੰਟਰਵਿਊ ਦੇ ਵਿੱਚ ਵੀ ਇਹ ਜ਼ਿਕਰ ਕੀਤਾ ਸੀ ਕਿ ਧਾਮੀ ਜਿਹੜੇ ਆ ਉਹ ਇੱਕ ਗੁਰਸਿੱਖ ਨੇ ਔਰ ਉਹ ਆਪਣੀ ਠੀਕ ਰਾਹ ਤੇ ਚੱਲ ਪਏ ਨੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਹੁਕਮ ਜਾਰੀ ਹੁੰਦੇ ਆ ਉਹਨੂੰ ਲਾਗੂ ਕਰਵਾਉਣਾ SGPC ਦਾ ਜਿਹੜਾ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ, ਸਿੱਖਾਂ ਦੀ ਸਰਵੋੱਚ ਸੰਸਥਾ।
ਜੀ,
ਔਰ ਇਹ ਜਦੋਂ ਉਹਨਾਂ ਨੇ ਉਸ ਚੀਜ਼ ਨੂੰ ਲਾਗੂ ਕਰਨਾ ਸ਼ੁਰੂ ਕੀਤਾ ਤੇ ਜਥੇਦਾਰ ਬਡੂੰਗਰ ਨੂੰ ਬੁਲਾਇਆ, ਜਿਹੜੀ ਪਹਿਲੀ ਬੈਠਕ ਰੱਖੀ ਉਹਦੇ ਵਿੱਚ ਜਥੇਦਾਰ ਭੂੰਦੜ ਨਹੀਂ ਆਏ। ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬਾਅਦ ਉਹਨਾਂ ਨੂੰ ਲਗਾਇਆ ਗਿਆ ਸੀ ਔਰ ਉਹ ਭਰਤੀ ਪ੍ਰਕਿਰਿਆ ਨੂੰ ਚਲਾ ਰਹੇ ਨੇ, ਉਹ ਨਹੀਂ ਆਏ। ਉਸ ਦਿਨ ਲੱਗਣ ਲੱਗ ਪਿਆ ਸੀ ਕਿ ਧਾਮੀ ਜਿਹੜੇ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿੱਤੇ ਹੋਏ ਹੁਕਮਾਂ ਨੂੰ ਅੱਗੇ ਲਿਜਾ ਰਹੇ ਨੇ, ਉਹ ਉਹਨਾਂ ਹੁਕਮਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਅਕਾਲੀ ਦਲ ਜਿਹੜਾ ਹੈਗਾ ਬਾਦਲ, ਜਥੇਦਾਰ ਭੂੰਦੜ ਜਿਹੜੇ ਆ ਉਹ ਹੁਕਮਾਂ ਦੇ ਵਿੱਚੋਂ ਹਜੇ ਉਹ ਤੋਂ ਕਿਨਾਰਾ ਕਰ ਰਹੇ ਨੇ।
ਕਿਉਂਕਿ ਉਹਨਾਂ ਨੂੰ ਬੈਠਕ 'ਚ ਆਉਣਾ ਚਾਹੀਦਾ ਸੀ। ਉਹ ਜਿਹੜੀ ਮੀਟਿੰਗ ਹੈ, ਉਹ ਮੀਟਿੰਗ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਕਮੇਟੀ ਦੀ ਹੈ। ਉਹਦੇ 'ਚ ਅਕਾਲੀ ਦਲ ਦੇ ਪ੍ਰਧਾਨ ਨੂੰ ਬੁਲਾਇਆ ਜਾਂਦਾ ਤੇ ਨਾ ਉਹ ਜਾਵੇ, ਇਹਦਾ ਮਤਲਬ ਕੋਈ ਨਾ ਕੋਈ ਵਿਖਰੇਵੇਂ ਸ਼ੁਰੂ ਹੋ ਗਏ ਆ। ਉਹ ਉਹਦਾ ਦੂਜਾ ਦੂਜਾ ਜਿਹੜਾ ਨਾ ਪੁਆਇੰਟ ਸੀਗਾ ਜਿੱਥੋਂ ਲੱਗਦਾ ਸੀ ਕਿ ਅਕਾਲੀ ਦਲ ਔਰ SGPC ਦੀਆਂ ਰਾਹਾਂ ਅਲੱਗ-ਅਲੱਗ ਹੋਣੀਆਂ ਸ਼ੁਰੂ ਹੋ ਗਈਆਂ। ਤੁਹਾਨੂੰ ਯਾਦ ਹੋਏਗਾ, ਅਸੀਂ ਇਹਦੀ ਵੀ ਇੱਕ ਚਰਚਾ ਕੀਤੀ। ਫਿਰ ਜਦੋਂ ਦੂਜੀ ਬੈਠਕ ਹੋਈ, ਦੂਜੀ ਬੈਠਕ ਵਿੱਚ ਵੀ ਜਿਹੜੇ ਆ ਜਥੇਦਾਰ ਭੂੰਦੜ ਨਹੀਂ ਆਏ। ਫਿਰ ਉਸ ਤੋਂ ਬਾਅਦ SGPC ਦੇ ਪ੍ਰਧਾਨ ਅਤੇ ਨਿਗਰਾਨ ਕਮੇਟੀ ਜਿਹੜੀ ਬਣੀ ਸੀ, ਇਹਦੇ ਅਗਵਾਈ ਕਰਨ ਵਾਲੇ ਜਥੇਦਾਰ ਧਾਮੀ ਤੇ ਗੁਰਪ੍ਰਤਾਪ ਵਡਾਲਾ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਭੁੰਦੜ ਦੇ ਘਰੇ ਗਏ, ਉਹਨਾਂ ਨਾਲ ਜਾ ਕੇ ਵਾਰਤਾ ਕੀਤੀ। ਬਾਹਰ ਆ ਕੇ ਵੀ ਉਹਨਾਂ ਨੇ ਕਿਹਾ ਬਈ ਅਸੀਂ ਇਨ ਬਿਨ ਹੁਕਮਾਂ ਦੇ ਨੂੰ ਲਾਗੂ ਕਰਾਵਾਂਗੇ, ਅਸੀਂ ਸਮਰਪਿਤ ਹਾਂ। ਇਹ ਗੱਲਾਂ ਉਹਨਾਂ ਨੇ ਕਲੀਅਰ ਕਰ ਦਿੱਤੀਆਂ, ਮੀਡੀਆ ਨਾਲ ਗੱਲਬਾਤ ਚ ਕਲੀਅਰ ਕੀਤੀਆਂ। ਉੱਥੋਂ ਇਹ ਫਿਰ ਕਲੀਅਰ ਹੋ ਗਿਆ ਸੀ ਕਿ ਇਹ ਹੁਕਮ ਲਾਗੂ ਕਰਵਾਉਣ ਲਈ ਜਥੇਦਾਰ ਧਾਮੀ ਜਿਹੜੇ ਆ ਉਹ ਗਾਂਹ ਵੱਧ ਰਹੇ ਨੇ। ਭੁੰਦੜ ਦੋਨੋਂ ਮੀਟਿੰਗਾਂ 'ਚ ਨਹੀਂ ਆਏ। ਇੱਥੋਂ ਪਤਾ ਲੱਗਦਾ ਸੀ ਅਕਾਲੀ ਦਲ ਅਲੱਗ ਹੋ ਰਿਹਾ। ਫਿਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਦੋਂ ਤਿੰਨ ਦਿਨ ਪਹਿਲਾਂ ਕਿਹਾ ਕਿ ਜਿਹੜਾ ਭਰਤੀ ਹੈ ਉਹ ਪੈਂਤੀ ਲੱਖ ਦੀ ਹੋ ਗਈ, ਜਦ ਕਿ ਅਠਾਰਾਂ ਲੱਖ ਤਾਂ ਵੋਟ ਪਈ ਇਹਨਾਂ ਨੂੰ, ਅਕਾਲੀ ਦਲ ਨੂੰ, ਪਿਛਲੇ ਸਾਲ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ। ਤੇ ਇਹ ਤੋਂ ਪਤਾ ਲੱਗ ਗਿਆ ਸੀ, ਕਿਉਂਕਿ ਬੋਗਸ ਭਰਤੀ ਦੇ ਉੱਤੇ ਦੋਸ਼ ਲੱਗਣੇ ਸ਼ੁਰੂ ਹੋ ਗਏ ਸੀ, ਔਰ ਇਹ ਤੋਂ ਪਤਾ ਲੱਗ ਗਿਆ ਸੀ ਕਿ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਪ੍ਰਧਾਨ ਬਣਾਉਣ ਵੱਲ ਜਾ ਰਿਹਾ। ਲੇਕਿਨ ਉਹਦੇ ਵਿੱਚ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਦੋ ਦਸੰਬਰ ਨੂੰ ਕਹਿ ਦਿੱਤਾ ਕਿ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਉਹ ਆਪਣਾ ਨੈਤਿਕ ਤੇ ਵਿਸ਼ਵਾਸ ਗਵਾ ਚੁੱਕੀ ਹੈ ਪਾਰਟੀ ਦੀ ਅਗਵਾਈ ਕਰਨ ਦਾ, ਕੌਮ ਦੀ ਅਗਵਾਈ ਕਰਨ ਦਾ। ਔਰ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਜਿਵੇਂ ਸੇਵਾ ਮੁਕਤ ਕੀਤਾ ਗਿਆ, ਔਰ ਜਿਨ੍ਹਾਂ ਨੇ ਜਾਂਚ ਕੀਤੀ ਉਹ ਅਕਾਲੀ ਦਲ ਦੇ ਲੀਡਰ ਸੀਗੇ। ਠੀਕ ਹੈ, ਉਹਨਾਂ ਕੋਲ ਨੁਮਾਇੰਦਗੀ SGPC ਦੀ ਵੀ ਹੈ, ਲੇਕਿਨ ਉਹ ਅਕਾਲੀ ਦਲ ਦੇ ਲੀਡਰ ਸੀ, ਭਾਵੇਂ ਉਹ ਸ਼ੇਰ ਸਿੰਘ ਮਾਂਡਾਵਾਲਾ ਸੀ, ਦਲਜੀਤ ਸਿੰਘ ਭਿੰਡਰ ਸੀ ਤੇ ਆਪਣੇ ਰਘੁਜੀਤ ਸਿੰਘ ਵਿਰਕ ਸੀ ਹਰਿਆਣੇ ਤੋਂ। ਔਰ ਇਹਨਾਂ ਨੇ ਜਾਂਚ ਕੀਤੀ, ਜਾਂਚ ਕਰਕੇ ਉਹਨਾਂ ਨੂੰ ਤੇ ਉਹਦੇ ਉੱਤੇ ਆਪੱਤੀ ਵੀ ਤੁਹਾਨੂੰ ਪਤਾ ਗਿਆਨੀ ਰਘੁਵੀਰ ਸਿੰਘ ਹੋਰਾਂ ਨੇ ਯੂਕੇ ਤੋਂ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਕੀਤੀ ਕਿ ਇਹ ਗਲਤ ਤਰੀਕਾ ਅਪਣਾਇਆ ਗਿਆ, ਇਹ ਨਹੀਂ ਹੋ ਸਕਦਾ। ਸੋ ਕਿਤੇ ਨਾ ਕਿਤੇ ਜਦੋਂ ਲੱਗਣ ਲੱਗ ਪਿਆ ਜਥੇਦਾਰ ਧਾਮੀ ਹੋਰਾਂ ਨੂੰ ਕਿ ਮੈਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਮੇਰੇ ਮੋਢਿਆਂ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਹੁਕਮ ਜਿਹੜੇ ਆ ਉਹਨਾਂ ਨੂੰ ਲਾਗੂ ਕਰਵਾਉਣਾ ਉਹ ਮੇਰੀ ਜ਼ਿੰਮੇਵਾਰੀ ਬਣਦੀ ਹੈ, ਜਦੋਂ ਲਾਗੂ ਨਹੀਂ ਹੋ ਰਹੇ ਤੇ ਉਹਨਾਂ ਨੂੰ ਵੀ ਲੱਗਿਆ ਕਿ ਰਾਜਨੀਤੀ ਜਿਹੜੀ ਆ ਉਹ ਪੰਥ ਤੇ ਧਰਮ ਤੇ ਬਹੁਤ ਭਾਰੀ ਹੋ ਚੁੱਕੀ ਹੈ, ਇਸ ਨਾਲ ਚੰਗਾ ਕਿ ਮੈਂ ਗੁਰੂ ਦੇ ਅੱਗੇ ਜਾ ਕੇ ਅੱਖਾਂ ਝੁਕਾ ਕੇ ਬੈਠਾਂ, ਤੇ ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ। ਕਿਉਂਕਿ ਇਹ ਮੈਨੂੰ ਖਦਸ਼ਾ ਪਹਿਲਾਂ ਹੋ ਗਿਆ ਸੀ, ਇਹਦੇ ਬਾਰੇ ਅਸੀਂ ਕਈ ਵਾਰ ਜ਼ਿਕਰ ਕਰ ਵੀ ਚੁੱਕੇ ਹਾਂ।
ਡਾਕਟਰ ਸਾਹਿਬ, ਹੁਣ ਕਈ ਥਾਵਾਂ ਦੇ ਉੱਤੇ ਇਹ ਵੀ ਕਿਹਾ ਜਾ ਰਿਹਾ ਕਿ ਇੱਕ ਪ੍ਰੀ ਪਲਾਨਡ ਤਰੀਕੇ ਦੇ ਨਾਲ ਚੱਲਦਾ ਪਿਆ, ਵਾਰ-ਵਾਰ ਇਹਨੂੰ ਇਸ ਚੀਜ਼ ਨੂੰ ਉਭਾਰਿਆ ਜਾ ਰਿਹਾ ਹੈ ਕਿ ਇਹ ਜਿਹੜਾ ਅਸਤੀਫਾ ਹੈ ਇਹ ਵੀ ਪ੍ਰੀ ਪਲਾਨਡ ਹੈ, ਸਿਰਫ ਲੋਕਾਂ ਦੇ ਪੰਥ ਦੇ ਅੱਖਾਂ ਦੇ ਘੱਟਾ ਪਾਇਆ ਜਾ ਰਿਹਾ।
ਨਹੀਂ, ਕਿਵੇਂ ਘੱਟਾ ਪਾਇਆ ਜਾ ਰਿਹਾ ਯਾਰ? ਦੇਖੋ, SGPC ਦੀ ਪ੍ਰਧਾਨਗੀ ਹੈ, ਔਰ ਗੱਲ ਨਹੀਂ ਸਮਝਦੇ ਕੌਣ ਛੱਡਦਾ, ਠੀਕ ਹੈ ਨਾ, ਕੌਣ ਛੱਡਦਾ। ਔਰ ਉਹਨਾਂ ਨੇ ਜੇ ਸੱਚੇ ਸਿੱਖ ਹੋਣ ਦੇ ਨਾਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਜਾਰੀ ਹੋਏ ਨੇ ਉਹਨਾਂ ਨੂੰ ਲਾਗੂ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਉਹਨਾਂ ਦੇ ਮੋਢਿਆਂ ਤੇ ਦੋ ਦੋ ਜ਼ਿੰਮੇਵਾਰੀਆਂ, ਇੱਕ ਤਾਂ ਹੁਕਮ ਜਿਹੜੇ ਹੋਏ ਆ ਉਹਨਾਂ ਨੂੰ ਲਾਗੂ ਕਰਵਾਉਣਾ। ਹਾਲਾਂਕਿ ਹੁਕਮ ਤਾਂ ਇਹ ਵੀ ਚਲੋ ਹੁਕਮ ਫਸੀਲ ਤੋਂ ਨਹੀਂ ਹੋਇਆ, ਲੇਕਿਨ ਜਿਹੜੇ ਗਿਆਨੀ ਰਘੁਵੀਰ ਸਿੰਘ ਜੀ ਨੇ ਕਿਹਾ ਸੀ ਕਿ ਬਈ ਇਹ SGPC ਕੋਲ ਤਾਂ ਅਧਿਕਾਰ ਹੀ ਹੈ ਨਹੀਂ ਜਥੇਦਾਰ ਹਰਪ੍ਰੀਤ ਸਿੰਘ ਦੀ ਜਾਂਚ ਕਰਨ ਦਾ, ਲੇਕਿਨ ਫਿਰ ਵੀ ਸੇਵਾ ਮੁਕਤ ਕੀਤਾ ਗਿਆ। ਕਿਤੇ ਨਾ ਕਿਤੇ ਯਾਰ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿ ਦੇਣ, ਅੰਦਰ ਨਮੋਸ਼ੀ ਤਾਂ ਹੁੰਦੀ ਹੈ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਕਿਹਾ ਅਟਲ ਹੈ, ਉਹੀ ਮੰਨਣਾ, ਉਹੀ ਸਿੱਖ ਕੌਮ ਨੂੰ ਸੰਦੇਸ਼ ਹੁੰਦਾ, ਉਹੀ ਹੁਕਮ ਹੁੰਦੇ ਆ। ਔਰ ਜਦੋਂ ਇਹ ਚੀਜ਼ਾਂ ਨਹੀਂ ਪੂਰੀਆਂ ਹੋਈਆਂ ਤੇ ਕਿਤੇ ਨਾ ਕਿਤੇ ਧਾਮੀ ਸਾਹਿਬ ਨੂੰ ਵੀ ਲੱਗਿਆ, ਜਥੇਦਾਰ ਧਾਮੀ ਬੜੇ ਸਿਆਣੇ ਨੇ, ਸੁਲਝੇ ਨੇ, ਵਕੀਲ ਨੇ, ਬਈ ਮੈਂ ਪੰਥ ਦਾ ਨਾਰਾਜ਼ਗੀ ਝੱਲਾਂਗਾ, ਮੈਂ ਗੁਰੂ ਦੀ ਨਾਰਾਜ਼ਗੀ ਝੱਲਾਂਗਾ, ਮੈਂ ਗੁਰੂ ਦੇ ਦਰ ਤੇ ਜਾ ਕੇ ਅੱਖਾਂ ਝੁਕਾ ਕੇ ਬੈਠਾਂਗਾ, ਇਸ ਨਾਲੋਂ ਚੰਗਾ ਕਿ ਮੈਂ ਕੁਰਸੀ ਛੱਡ ਦੇਵਾਂ। ਕਿਉਂਕਿ ਦੋਹਰੀ ਜ਼ਿੰਮੇਵਾਰੀ ਇਵੇਂ ਹੈ, ਇੱਕ ਤਾਂ ਜ਼ਿੰਮੇਵਾਰੀ ਉਹਨਾਂ ਦੇ ਮੋਢਿਆਂ ਤੇ ਸੀ ਹੁਕਮਾਂ ਨੂੰ ਲਾਗੂ ਕਰਾਉਣਾ, ਦੂਜੀ ਉਹਨਾਂ ਦੇ ਮੋਢਿਆਂ ਤੇ ਜ਼ਿੰਮੇਵਾਰੀ ਇਹ ਸੀਗੀ ਕਿ ਮੈਂ ਜਿਹੜੀ ਮੈਂ ਨਿਗਰਾਨ ਕਮੇਟੀ ਮੇਰੇ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਮੈਂ ਉਹਨੂੰ ਪੂਰਾ ਕਰਨਾ। ਮੈਨੂੰ ਉਹਨਾਂ ਨੂੰ ਹੁਕਮ ਹੈ, ਉਹਨਾਂ ਨੂੰ ਵੀ ਇੱਕ ਨਿੱਜੀ ਤੌਰ ਤੇ ਹੁਕਮ ਹੈ ਕਿ ਤੁਸੀਂ ਇਹ ਕਮੇਟੀ ਦੀ ਬੈਠਕ ਬੁਲਾ ਕੇ ਇਹਨੂੰ ਇਹਨੂੰ ਅੰਤਮ ਛੋਰ ਤੱਕ ਲੈ ਕੇ ਜਾਓ ਔਰ ਉਹਦੀ ਵਿਧਾਨਿਕ ਪ੍ਰਕਿਰਿਆ ਪੂਰੀ ਕਰਕੇ ਅਕਾਲੀ ਦਲ ਦੀ ਸੰਰਚਨਾ ਕਰੋ, ਦੁਬਾਰਾ ਨਵੇਂ ਸਿਰੇ ਤੋਂ ਪੁਨਰਗਠਨ ਕਰੋ, ਜਿਹਨੂੰ ਆਪਾਂ ਕਹਿ ਸਕਦੇ ਹਾਂ।
ਡਾਕਟਰ ਸਾਹਿਬ, ਪਰ ਇੱਥੇ ਆ ਕੇ ਸਵਾਲ ਖੜਾ ਹੁੰਦਾ ਕਿ ਸੱਤ ਮੈਂਬਰੀ ਕਮੇਟੀ ਦਾ ਹੁਣ ਭਵਿੱਖ ਕਿੱਥੇ ਖੜਾ ਹੈ? ਧਾਮੀ ਸਾਹਿਬ ਅਸਤੀਫਾ ਤਾਂ ਦੇ ਗਏ ਆ, ਕੀ ਉਹਨਾਂ ਨੇ ਇਸ ਵਾਸਤੇ ਦਿੱਤਾ ਕਿ ਉਹ ਸੁਰਖਰੂ ਹੋ ਕੇ ਆਰਾਮ ਨਾਲ ਸੱਤ ਮੈਂਬਰੀ ਕਮੇਟੀ ਦਾ ਕੰਮ ਕਰ ਸਕਣ?
ਦੇਖੋ, ਗੱਲ ਇਹ ਹੈ ਕਿ ਪੁਰਾਣਾ ਤੁਸੀਂ ਜਦੋਂ ਆਪਾਂ ਪੁਰਾਣੀਆਂ ਚੀਜ਼ਾਂ ਦੇਖੀਏ ਕਿ ਜਥੇਦਾਰ ਪੂਰਨ ਸਿੰਘ ਨਾਲ ਕੀ ਹੋਇਆ, ਗਿਆਨੀ ਗੁਰਬਚਨ ਸਿੰਘ ਹੋਰਾਂ ਨਾਲ ਕੀ ਹੋਇਆ, ਜਥੇਦਾਰ ਰਣਜੀਤ ਸਿੰਘ ਹੋਰਾਂ ਨਾਲ ਕੀ ਹੋਇਆ, ਗਿਆਨੀ ਗੁਰਮੁਖ ਸਿੰਘ ਹੋਰਾਂ ਨਾਲ ਕੀ ਹੋਇਆ, ਤੇ ਇਹ ਸਾਰੀਆਂ ਚੀਜ਼ਾਂ ਨੂੰ ਉਹਨਾਂ ਨੇ ਅਤੀਤ ਦੇਖ ਕੇ ਜਦੋਂ ਲੱਗਿਆ ਕਿ ਹਜੇ ਰਾਜਨੀਤੀ ਬਹੁਤ ਹਾਵੀ ਹੈ, ਪੰਥ ਦੇ ਉੱਤੇ ਹਾਵੀ ਹੈ, ਤੇ ਇੰਨਾ ਚੰਗਾ ਇਸ ਚੋਂ ਬਾਹਰ ਨਿਕਲਣਾ ਚੰਗਾ। ਮੋਢਿਆਂ ਦੇ ਉੱਤੇ ਹੁਣ ਗਿਆਨੀ ਗੁਰਬਚਨ ਸਿੰਘ ਤੇ ਦਾ ਯਾਦ ਹੋਏਗਾ ਕਿ ਉਹਨਾਂ ਨੂੰ ਤਾਂ ਸਰਕਾਰੀ ਕੋਠੀ ਲੈ ਗਏ ਸੀਗੇ ਤੇ ਸਰਕਾਰੀ ਕੋਠੀ ਬੁਲਾ ਕੇ ਉਹਨਾਂ ਨੇ ਸੌਦੇ ਸਾਧ ਨੂੰ ਮਾਫ ਕਰਾਤਾ। ਲੇਕਿਨ ਧਾਮੀ ਕਹਿੰਦੇ ਸੀ ਕਿ ਇਸ ਨਾਲ ਪਹਿਲਾਂ ਕਿ ਉਹ ਸਥਿਤੀਆਂ ਆਉਣ, ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਇਨ ਬਿਨ ਲਾਗੂ ਨਾ ਕਰਾ ਸਕਾਂ, ਮੈਂ ਕਮੇਟੀ ਦੀ ਬੈਠਕ ਕਰਕੇ ਇਹਨੂੰ ਇੰਪਲੀਮੈਂਟ ਨਾ ਕਰਾ ਸਕਾਂ, ਤੇ ਫਿਰ ਇਹਦੀ ਤੇ ਮੈਂ ਹੀ ਜ਼ਿੰਮੇਦਾਰ ਹੋ ਗਿਆ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਜਿਹੜਾ ਵਾ ਚੰਗੀ ਤਰ੍ਹਾਂ ਉਹਦੀ ਪਾਲਣਾ ਨਹੀਂ ਕਰਾ ਸਕਿਆ। ਇਸ ਨਾਲ ਚੰਗਾ ਇਹਨੂੰ ਬਾਹਰ ਨਿਕਲ ਜਾਓ, ਕਿਉਂਕਿ ਪੁਰਾਣੇ ਜਥੇਦਾਰਾਂ ਦਾ ਜੋ ਦੇਖ ਕੇ ਉਹਨਾਂ ਨੂੰ ਲੱਗਿਆ ਹੋਣਾ ਵੀ ਉਹਨਾਂ ਨਾਲ ਹੋ ਸਕਦਾ ਤੇ ਮੇਰੇ ਇਹਨਾਂ ਨਾਲ ਵੀ ਉਹੀ ਹੋ ਸਕਦਾ, ਇਸ ਕਰਕੇ ਉਹਨਾਂ ਨੇ ਜਾਣਾ ਮੁਨਾਸਬ ਸਮਝਿਆ।
ਅੱਛਾ, ਇਹ ਇਹ ਡਾਕਟਰ ਸਾਹਿਬ ਇਹ ਮੰਨ ਲਿਆ ਜਾਵੇ ਇਸ ਤੋਂ ਹੁਣ ਕਿ ਬਾਦਲ ਜਿਹੜਾ ਧੜਾ ਹੈਗਾ, ਹੁਣ ਤੱਕ ਜਾ ਕਿਹਾ ਜਾਂਦਾ ਸ਼੍ਰੋਮਣੀ ਅਕਾਲੀ ਦਲ ਬਾਦਲ ਧੜਾ, ਉਹ ਕਿਤੇ ਨਾ ਕਿਤੇ ਕਮਜ਼ੋਰ ਪੈਣ ਲੱਗ ਗਿਆ ਹੌਲੀ ਹੌਲੀ।
ਦੇਖੋ, ਇੱਕ ਗੱਲ ਤਾਂ ਹੈਗੀ ਹੈ ਕਿ ਪੰਥ ਦੇ ਵਿੱਚ ਰੋਸ਼ ਬਹੁਤ ਹੈ। ਪੰਥ ਦੇ ਲੋਕ ਜਿਹੜੇ ਆ, ਪੰਥ ਨਾਲ ਸਿੱਖ ਸੰਗਤ ਜਿਹੜੀ ਨਾਮਲੇਵਾ ਸੰਗਤ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਨਾਲ, ਗੁਰਦੁਆਰੇ ਨਾਲ ਜੁੜੀ ਹੋਈ ਹੈ ਸੇਵਾ ਨਾਲ, ਉਹਨਾਂ ਦੇ ਅੰਦਰ ਬਹੁਤ ਇਸ ਚੀਜ਼ ਦਾ ਰੋਸ਼ ਪਨਪ ਰਿਹਾ। ਔਰ ਇਹ ਰੋਸ਼ ਜਿਹੜਾ ਦੇਸ਼ਾਂ ਵਿਦੇਸ਼ਾਂ ਤੱਕ ਫੈਲ ਰਿਹਾ, ਕਿਉਂਕਿ ਹੁਣ ਜਿਹੜੇ ਸਿੱਖ ਹੈਗੇ ਇਕੱਲੇ ਪੰਜਾਬ 'ਚ ਨਹੀਂ ਹੈ, ਕੈਨੇਡਾ 'ਚ ਹੈ, ਅਮਰੀਕਾ 'ਚ ਹੈ, ਇੰਗਲੈਂਡ 'ਚ ਹੈ, ਸਾਰੇ ਪਾਸੇ ਆ, ਬਾਹਰਲੇ ਮੁਲਕਾਂ ਤੱਕ ਇਹ ਗੱਲ ਜਾ ਰਹੀ ਹੈ ਬਈ ਇਹ ਸਾਰੇ ਗਲਤ ਨਹੀਂ ਹੋ ਸਕਦੇ, ਸਾਰੇ ਗਲਤ ਨਹੀਂ ਹੋ ਸਕਦੇ। ਸੱਤ ਮੈਂਬਰੀ ਕਮੇਟੀ 'ਚ ਤਾਂ ਜੇ ਆਪਾਂ ਕਹੀਏ ਕਿ ਦੋ ਇਕਬਾਲ ਸਿੰਘ ਝੁੰਦਾ ਜਾਂ ਹੋਰ ਦੋ ਤਿੰਨ ਬੰਦੇ ਸੀ ਜਿਹੜੇ ਦੋ ਸਾਥੀ ਸੀਗੇ, ਉਹ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹਮਾਇਤੀ ਸੀ, ਲੇਕਿਨ ਉਹਨਾਂ ਵੱਲੋਂ ਵੀ ਜਦੋਂ ਗੱਲ ਬਾਹਰ ਆ ਕੇ ਕੀਤੀ ਗਈ ਤੇ ਇਹੀ ਕੀਤੀ ਗਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਸੀਂ ਸਮਰਪਿਤ ਹਾਂ। ਇਸ ਕਰਕੇ ਬਾਹਰਲੇ ਮੁਲਕਾਂ ਤੋਂ ਲੈ ਕੇ ਇੱਥੇ ਤੱਕ ਲੋਕਾਂ ਦੇ ਵਿੱਚ ਜਿਹੜੇ ਪੰਥਕ ਲੋਕ ਨੇ, ਇਹਨਾਂ 'ਚ ਰੋਸ਼ ਬਹੁਤ ਫੈਲਦਾ ਪਿਆ, ਕਿਉਂਕਿ ਦੇਖੋ ਗੱਲ ਇਹ ਹੈ, ਇੱਕ ਤਾਂ ਪੰਥ ਨੂੰ ਢਾਹਾ ਲੱਗ ਰਿਹਾ ਪਹਿਲੀ ਗੱਲ, ਦੂਜਾ ਪੰਜਾਬ ਵੀ ਕਮਜ਼ੋਰ ਹੋ ਰਿਹਾ ਯਾਰ, ਪੰਜਾਬ ਆਪਣੀਆਂ ਹੱਕਾਂ ਤੋਂ ਵਾਂਝਾ ਹੋ ਰਿਹਾ, ਪੰਜਾਬ ਆਪਣੇ ਹੱਕਾਂ ਤੋਂ ਖੁੰਝਦੇ ਪਏ ਸਾਰੇ, ਦਿਨ ਪ੍ਰਤੀ ਦਿਨ ਪੰਜਾਬ ਨੂੰ ਹਰ ਪਾਸਿਓਂ ਮਾਰ ਪੈ ਰਹੀ ਆ। ਇਹਨੂੰ ਬਚਾਉਣਾ ਕਿਹਨੇ? ਇਹਨੂੰ ਬਚਾਉਣਾ ਅਕਾਲੀ ਦਲ ਨੇ ਆ। ਹਾਂ, ਅਕਾਲੀ ਦਲ ਹੀ ਆਪ ਹੀ ਕਮਜ਼ੋਰ ਹੋਈ ਜਾ ਰਿਹਾ, ਪੰਥ ਕਮਜ਼ੋਰ ਹੋਈ ਜਾ ਰਿਹਾ, ਸਾਰਾ ਪੰਜਾਬ ਕਮਜ਼ੋਰ ਹੋ ਰਿਹਾ।
ਠੀਕ। ਫਿਲਹਾਲ ਇਹ ਸਿਚੁਏਸ਼ਨ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ, ਬਣੇ ਰਹੋ one india punjabi.